ਮਾਂ ਅਕਸਰ ਦੱਸਿਆ ਕਰਦੀ, "ਪੁੱਤਰ, ਕਿਸੇ ਵੇਲੇ ਅਸੀਂ ਦਾਤੇ ਹੋਇਆ ਕਰਦੇ ਸਾਂ, ਹਾਲਾਤਾਂ ਨੇ ਸਾਨੂੰ ਮੰਗਤੇ ਬਣਾ ਦਿੱਤਾ।" ਮੈਨੂੰ ਕੋਈ ਬਹੁਤੀ ਸਮਝ ਨਾ ਆਇਆ ਕਰਦੀ। ਉਸ ਦਿਨ ਮਾਂ ਨੇ ਦਿਹਾੜੀ ਲਾਉਣ ਗਏ ਬਾਪ ਤੋਂ ਚੋਰੀ ਮੈਨੂੰ ਚਵਾਨੀ ਦਿੱਤੀ। ਆਖਣ ਲੱਗੀ, "ਫਲੂਦੇ ਵਾਲੀ ਕੁਲਫ਼ੀ ਖਾ ਲਵੀਂ, ਵਾਪਿਸ ਪਰਤਦਿਆਂ ਨਿੱਕੇ ਲਈ ਵੀ ਕੁਝ ਲੈਂਦਾ ਆਵੀਂ।" ਨਿੱਕਾ ਖਹਿੜੇ ਪੈ ਗਿਆ, ਮੱਸਿਆ ਵੇਖਣ ਨਾਲ ਹੀ ਜਾਣਾ। ਬਦੋ-ਬਦੀ ਟਾਂਗੇ ਵਿੱਚ ਆਣ ਬੈਠਾ। ਮਾਂ ਪਿੱਛੋਂ ਟਾਹਰਾਂ ਦਿੰਦੀ ਰਹੀ, "ਵੇ ਨਿੱਕੇ ਵੀਰ ਨੂੰ ਮਾਰੀਂ ਨਾ।" ਉਹ ਕੋਲ ਬੈਠਾ ਹੁਣ ਬਹੁਤ ਖੁਸ਼ ਸੀ, ਪਰ ਮੈਨੂੰ ਉਸ 'ਤੇ ਬਹੁਤ ਗੁੱਸਾ ਆ ਰਿਹਾ ਸੀ। ਹੇਠਾਂ ਉਤਰ ਸਭ ਤੋਂ ਪਹਿਲਾਂ ਖਿਡੌਣਿਆਂ ਵਾਲੀ ਦੁਕਾਨ 'ਤੇ ਗਏ। ਚਾਬੀ ਵਾਲੀ ਕਾਰ ਇੱਕ ਅਠਿਆਨੀ ਦੀ ਸੀ। ਨਿੱਕੇ ਨੂੰ ਬਾਂਹ ਫੜ ਅੱਗੇ ਤੋਰ ਲਿਆ। ਆਖਿਆ, "ਮਹਿੰਗੀ ਐ, ਕੋਲ ਪੈਸੇ ਘੱਟ ਨੇ।" ਅੱਗੇ ਪੰਘੂੜੇ ਸਨ, ਇੱਕ ਝੂਟਾ ਪੂਰੇ ਦਸ ਪੈਸੇ ਦਾ। ਸੋਚਿਆ, ਜੇ ਏਥੇ ਖ਼ਰਚ ਲਏ ਤਾਂ ਵਾਪਿਸ ਟਾਂਗੇ ਜੋਗੇ ਨਹੀਂ ਬਚਣੇ। ਬਹਾਨਾ ਜਿਹਾ ਲਾ ਕੇ ਨਿੱਕੇ ਨੂੰ ਉੱਥੋਂ ਵੀ ਅੱਗੇ ਤੋਰ ਲਿਆ। ਅੱਗੇ ਹਲਵਾਈ ਦੀ ਦੁਕਾਨ 'ਤੇ ਕਿੰਨੇ ਰੰਗਾਂ ਦਾ ਬੇਸਣ ਪਿਆ ਸੀ, ਚਾਰ ਆਨੇ ਦੀਆਂ ਚਾਰ ਟੁਕੜੀਆਂ। ਹਿਸਾਬ ਲਾਇਆ ਤੇ ਉੱਥੋਂ ਵੀ ਉਸ ਦਾ ਧਿਆਨ ਦੂਜੇ ਪਾਸੇ ਨੂੰ ਕਰ ਦਿੱਤਾ। ਇੰਨੇ ਨੂੰ ਵੇਖਿਆ, ਇੱਕ ਮੰਗਤਾ ਹੱਥ ਅੱਡ ਸਾਡੇ ਵੱਲ ਵੇਖ ਰਿਹਾ ਸੀ। ਮੈਂ ਮੁੱਠ ਵਿੱਚ ਫੜੀ ਚਵਾਨੀ ਜ਼ੋਰ ਨਾਲ ਮੀਚ ਲਈ ਤੇ ਛੇਤੀ ਨਾਲ ਅੱਗੇ ਲੰਘ ਗਿਆ। ਮੁੜ ਕੇ ਵੇਖਿਆ, ਉਹ ਅਜੇ ਵੀ ਸਾਡੇ ਵੱਲ ਹੀ ਵੇਖ ਰਿਹਾ ਸੀ। ਮੈਂ ਡਰ ਗਿਆ, ਕਿਧਰੇ ਬੋਰੀ ਵਿੱਚ ਪਾ ਕੇ ਲੈ ਹੀ ਨਾ ਜਾਵੇ। ਉੱਥੋਂ ਬਹੁਤ ਦੂਰ ਇੱਕ ਰੁੱਖ ਦੀ ਛਾਵੇਂ ਬੈਠ ਗਏ। ਹੁਣ ਨਿੱਕਾ ਆਖ ਰਿਹਾ ਸੀ, "ਵੀਰੇ, ਜ਼ੋਰ ਦੀ ਭੁੱਖ ਲੱਗੀ ਐ, ਕੁਝ ਖਵਾ ਦੇ।" ਆਖਿਆ, "ਪਾਣੀ ਪੀ ਲਵੇਂ, ਸ਼ਾਮ ਹੋਣ ਵਾਲੀ ਏ, ਫਲੂਦਾ ਹੋਰ ਸਸਤਾ ਲਾ ਦੇਣਾ, ਫੇਰ ਦੋ-ਦੋ ਖਾਵਾਂਗੇ।" ਪਰ ਉਹ ਉੱਚੀ-ਉੱਚੀ ਰੋ ਪਿਆ, ਅਖੇ ਮੈਥੋਂ ਹੁਣ ਹੋਰ ਨਹੀਂ ਜਰੀ ਜਾਂਦੀ। ਉਸ ਦੇ ਰੋਣੇ ਅੱਗੇ ਮੇਰੀਆਂ ਯੋਜਨਾਵਾਂ ਰੇਤ ਵਾਂਗ ਭੁਰਦੀਆਂ ਹੋਈਆਂ ਨਜ਼ਰ ਆਉਣ ਲੱਗੀਆਂ। ਇੰਨੇ ਨੂੰ ਪਿੱਛਿਓਂ ਕਿਸੇ ਨੇ ਹਲੂਣਿਆ। ਸਿਰ ਘੁਮਾ ਕੇ ਦੇਖਿਆ ਤੇ ਉਹੀ ਮੰਗਤਾ ਸੀ। ਮੈਂ ਡਰ ਗਿਆ। ਨਿੱਕੇ ਨੂੰ ਲੈ ਕੇ ਭੱਜਣ ਲੱਗਾ ਤਾਂ ਉਸ ਨੇ ਰੋਕ ਲਿਆ। ਅਖੇ, "ਡਰੋ ਨਾ ਪੁੱਤਰੋ, ਮੇਰੇ ਵੀ ਦੋ ਬੱਚੇ ਸਨ ਤੁਹਾਡੇ ਜਿੱਡੇ, ਹਾਲਾਤਾਂ ਦੀ ਭੇਟ ਚੜ੍ਹ ਗਏ।" ਫੇਰ ਉਸ ਨੇ ਮੁੱਠ ਪੈਸਿਆਂ ਦੀ ਭਰੀ ਤੇ ਨਿੱਕੇ ਦੇ ਬੋਝੇ ਵਿੱਚ ਪਾ ਦਿੱਤੀ ਤੇ ਆਪ ਵਾਹੋ-ਦਾਹੀ ਦੂਰ ਚਲਾ ਗਿਆ। ਅਸੀਂ ਕਦੀ ਪੈਸਿਆਂ ਵੱਲ ਵੇਖੀਏ ਤੇ ਕਦੇ ਉੱਧਰ ਨੂੰ ਜਿੱਧਰ ਨੂੰ ਉਹ ਗਿਆ ਸੀ। ਫੇਰ ਅਸੀਂ ਕਿੰਨੀਆਂ ਚੀਜ਼ਾਂ ਖਾਧੀਆਂ, ਕਿੰਨੇ ਖਿਡੌਣੇ ਵੀ ਲਏ। ਹੁਣ ਨਿੱਕਾ ਬੜਾ ਹੀ ਖੁਸ਼ ਸੀ। ਕੁਲਫ਼ੀ ਖਾਂਦਾ ਵਾਰ-ਵਾਰ ਪੁੱਛੀ ਜਾ ਰਿਹਾ ਸੀ, "ਵੀਰੇ, ਉਹ ਕੌਣ ਸੀ ਜਿਸ ਨੇ ਸਾਨੂੰ ਇੰਨੇ ਪੈਸੇ ਦਿੱਤੇ?" ਅਖ਼ੀਰ ਆਖਣਾ ਪਿਆ, ਨਿੱਕਿਆਂ ਉਹ ਮੰਗਤੇ ਤੋਂ ਦਾਤਾ ਬਣਿਆ ਇੱਕ ਰੱਬ ਸੀ। ਨਿੱਕਾ ਬੋਲ ਪਿਆ, "ਵੀਰੇ, ਉਹੀ ਰੱਬ ਜਿਸਨੇ ਸਾਡੇ ਮਾਂ-ਬਾਪ ਨੂੰ ਦਾਤੇ ਤੋਂ ਮੰਗਤਾ ਬਣਾਇਆ?" ਇਸ ਵਾਰ ਉਸ ਦੀ ਗੱਲ ਦਾ ਜਵਾਬ ਨਾ ਦੇ ਸਕਿਆ, ਕਿਉਂਕਿ ਮੇਰੀ ਇੱਕ ਹੋਰ ਰੱਬ ਨਾਲ ਬਹਿਸ ਚੱਲ ਰਹੀ ਸੀ। ਪਿੰਡ ਲਿਆਉਣ ਵਾਲੇ ਤਾਂਗੇ ਦਾ ਮਾਲਕ ਆਖ ਰਿਹਾ ਸੀ, "ਤੁਹਾਥੋਂ ਕਾਹਦੇ ਪੈਸੇ ਲੈਣੇ ਪੁੱਤਰੋ, ਜਾਓ ਖੇਡੋ ਮੱਲੋ, ਵੱਡੇ ਹੋਵੋਗੇ ਤਾਂ ਉਦੋਂ ਦੇ ਦਿਓ।" Harpreet Singh Jwandha. ਵੀਡੀਓ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਜੇਕਰ ਅੱਜ ਦੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।